ਅੱਗੇ ਦਾ ਜੌਬ ਕਾਰਡ ਨੰਬਰ ਦੇਤਾ, ਕਹਿੰਦਾ ਵੀ ਉੱਥੇ ਗੱਲ ਕਰੋ। ਜਦੋਂ ਮੈਂ ਉੱਥੇ ਗੱਲ ਕੀਤੀ, ਉਹ ਸਾਡੇ ਸ਼ਹਿਰ ਦੇ ਨਿਕਲ ਆਏ। ਹੁਣ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਬੰਦਿਆਂ ਤੋਂ ਮੈਂ ਬਹੁਤ ਤੰਗ ਆ ਯਾਰ, ਜਿੱਥੋਂ ਮੈਂ ਉਹਨਾਂ ਦਾ। ਉਹ ਮੈਡਮ, ਇਹ ਨਾ Leh ਸ਼ਹਿਰ 'ਚ ਬੈਠਾ ਜੀ, ਇੱਥੇ ਘੱਟੋ ਘੱਟ ਨਾ ਇੱਕ ਦਿਨ ਦੇ ਵਿੱਚ 150 ਮੋਟਰਸਾਈਕਲ ਦੀ ਸਰਵਿਸ ਹੋ ਜਾਂਦੀ ਆ, ਉਹ ਗੱਲ ਹੀ ਨਹੀਂ ਕਰਦੇ ਬੰਦੇ।
ਸਰ, ਪਤਾ ਕੀ ਹੈ ਨਾ, ਇਹ ਤਾਂ ਓਨਲੀ 2 ਸੈਕਿੰਡ ਲੱਗਣਗੇ।
ਉਹ ਵੈਸੇ Ladakh ਦੇ ਲੋਕਾਂ ਨੇ ਕਮਾਲ ਕਰਤੀ, ਰਾਹ ਦੇਖ ਕੇ ਦੱਸੋ ਵੀ ਲੱਗਦੇ ਆ ਆਪਾਂ ਕਿਸੇ ਬੰਜਰ ਜ਼ਮੀਨ ਦੇ ਵਿੱਚ ਫਿਰਦੇ ਆ। ਸਵੇਰ ਦਾ ਟਾਈਮ ਹੋ ਗਿਆ ਜੀ 10 ਵਜੇ ਦਾ। ਕਮਰਾ ਆਪਾਂ ਲਗਭਗ ਸਾਰਾ ਖਾਲੀ ਕਰਤਾ, ਚੰਗੀ ਤਰ੍ਹਾਂ ਸਾਰਾ ਸਮਾਨ ਚੈੱਕ ਕਰ ਲਿਆ ਤੇ ਪੈਕਿੰਗ ਪੂਕਿੰਗ ਨੂੰ ਬਹੁਤ ਟਾਈਮ ਲੱਗ ਜਾਂਦਾ। 10 ਵਜੇ ਦਾ ਮਤਲਬ ਰਾਇਲ ਐਨਫੀਲਡ ਦੀ Agency ਵੀ ਖੁੱਲ੍ਹ ਗਈ ਆ। ਅੱਜ ਆਪਾਂ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਹੈ ਸਭ ਤੋਂ ਪਹਿਲਾਂ। ਸਮਾਨ ਮੈਂ ਥੱਲੇ ਰੱਖਤਾ ਤੇ ਜਿਹੜੇ ਮੁੰਡੇ ਸੀ ਉਹ ਆਪਣਾ ਮੋਟਰਸਾਈਕਲ ਖੜਾ ਸਾਹਮਣੇ, ਰਾਤ ਧਵਾ ਕੇ ਵੀ ਲਿਆਂਦਾ। ਜਿਹੜੇ ਆਪਣੇ ਨਾਲ ਮੁੰਡੇ ਸੀ ਹੁਸ਼ਿਆਰਪੁਰ ਵਾਲੇ, ਉਹਨਾਂ ਨਾਲੋਂ ਅੱਜ ਆਪਣਾ ਰਸਤਾ ਡਿਫਰੈਂਟ ਡਿਫਰੈਂਟ ਆ। 2 ਦਿਨ ਅਸੀਂ Leh 'ਚ ਰਹੇ ਹਾਂ ਤੇ Leh ਵੀ ਘੁੰਮੇ ਆ। ਹੋਟਲ ਦਾ ਨਾਮ ਸੀ ਜੀ ਜੈਨ ਪੈਲਸ, ਜੈਨ ਪੈਲਸ ਪਤਾ ਨਹੀਂ ਜਾਨ ਪੈਲਸ। ਕਸ਼ਮੀਰ ਤੋਂ ਬੰਦੇ ਨੇ ਜਿਨ੍ਹਾਂ ਨੇ ਇਹ ਹੋਟਲ ਕਿਰਾਏ 'ਤੇ ਲਿਆ ਹੋਇਆ। ਆਹ ਆਪਣਾ ਸਮਾਨ ਪਿਆ ਇੱਥੇ ਸਾਰਾ, ਆ ਕੇ ਇਹਨੂੰ ਬੰਨਾਂਗੇ। ਲਓ ਜੀ, ਰਾਇਲ ਐਨਫੀਲਡ ਦੀ Agency ਇੱਥੋਂ ਹੈਗੀ ਹੈ ਜੀ 2.5 ਕਿਲੋਮੀਟਰ ਦੇ ਨੇੜੇ ਤੇੜੇ। ਜਦੋਂ ਦੇ ਆਪਾਂ ਘਰੋਂ ਆਏ ਆ, ਮੋਟਰਸਾਈਕਲ ਦਾ ਆਪਾਂ ਇੰਜਨ ਆਇਲ ਚੇਂਜ ਨਹੀਂ ਕਰਵਾਇਆ, ਬਸ ਮਾੜਾ ਮੋਟਾ ਇਹਨੂੰ ਹੱਥ ਜਿਹਾ ਫਰਵਾਇਆ ਸੀ ਇਹਦੇ ਉੱਤੇ। ਤੇ ਅੱਜ ਆਪਾਂ ਇੰਜਨ ਆਇਲ ਚੇਂਜ ਕਰਵਾਵਾਂਗੇ, ਕਿਉਂਕਿ ਹੁਣ ਅੱਜ ਤੋਂ ਬਾਅਦ ਆਪਾਂ ਇਕੱਲੇ ਘੁੰਮਣਾ ਤੇ ਇਕੱਲੇ ਘੁੰਮਣ ਵਾਸਤੇ ਸਾਰਾ ਕੁਝ ਤੁਹਾਨੂੰ ਓਕੇ ਚਾਹੀਦਾ। ਵੈਸੇ ਜਿਹੜੇ ਰੂਟ 'ਤੇ ਆਪਾਂ ਹੁਣ ਜਾ ਰਹੇ ਹਾਂ ਨਾ, ਆਪਾਂ ਇਸੇ ਰੂਟ 'ਤੇ ਹੀ ਜਾਣਾ ਸੀ, ਪਰ ਸਮਾਨ ਯਾਰ ਫਿਰ ਨਾ ਬੰਨ੍ਹਣਾ ਕਰਨਾ ਬਹੁਤ ਔਖਾ ਉਹੀ ਲੱਗਦਾ। 15-20 ਮਿੰਟ ਲੱਗ ਜਾਂਦੇ ਨੇ ਸਾਰਾ ਸਮਾਨ ਪੈਕ ਕਰਨ ਤੋਂ ਬਾਅਦ, ਸਿਰਫ ਬੰਨ੍ਹਣ ਬੰਨ੍ਹਣ 'ਤੇ। ਪੈਕ ਪੂਕ ਕਰਨ ਦਾ ਘੰਟਾ ਲੱਗ ਜਾਂਦਾ, ਕਦੇ ਕੀ ਰਹਿ ਗਿਆ, ਕਦੇ ਕੀ ਰਹਿ ਗਿਆ, ਸਮਾਨ ਵਾਹਵਾ ਆਪਣੇ ਕੋਲ। ਤੇ ਫਿਰ ਮੈਂ ਤਾਂ ਕਰਕੇ ਸਾਰਾ ਸਮਾਨ ਹੋਟਲ 'ਚ ਰੱਖਿਆ ਆ ਤੇ ਉਹਨਾਂ ਨੂੰ ਮੈਂ ਕਿਹਾ ਆ ਵੀ ਮੈਂ ਸਰਵਿਸ ਕਰਾ ਕੇ ਮੁੜਿਆ। ਸਰਵਿਸ ਨੂੰ ਵੀ ਸ਼ਾਇਦ ਐ ਨਹੀਂ ਪਤਾ ਵਾਰੀ ਕਿੰਨੇ ਵਜੇ ਆਉਣੀ ਆ, ਕਿੰਨੇ ਵਜੇ ਨਾ ਆਉਣੀ ਆ। ਤੇ ਵੈਸੇ ਆਪਾਂ ਅੱਜ Leh ਚੋਂ ਨਿਕਲ ਜਾਣਾ। ਇੱਥੇ ਕਿਤੇ ਜੇ ਰਾਇਲ ਐਨਫੀਲਡ ਦਾ ਸ਼ੋਰੂਮ ਉਹ ਸੀ ਸਾਹਮਣੇ ਖੱਬੇ ਪਾਸੇ। ਇੱਥੇ ਸਰਵਿਸ ਬਹੁਤ ਜ਼ਿਆਦਾ ਸੋਹਣੀ ਸਰਵਿਸ ਕਰਦੇ ਨੇ ਯਾਰ। ਇਹਨਾਂ ਪੈਸੇ ਵੀ ਥੋੜ੍ਹੇ ਜਿਹੇ 300-400 ਰੁਪਈਆ ਜ਼ਿਆਦਾ ਲੈ ਲੈਂਦੇ ਨੇ, ਪਰ ਮੋਟਰਸਾਈਕਲ ਦਾ ਪਤਾ ਲੱਗਣ ਲਾ ਦਿੰਦੇ ਨੇ ਵੀ ਹਾਂ ਯਾਰ ਮੋਟਰਸਾਈਕਲ ਦਾ ਕੰਮ ਹੋਇਆ। ਤੇ ਦੇਖਦੇ ਆ ਇਹ ਕੀ ਕਹਿੰਦੇ ਨੇ। ਗਾਹ ਹੀ ਪਿਆ ਹੁੰਦਾ ਅੰਦਰ ਮੋਟਰਸਾਈਕਲਾਂ ਦਾ।
ਉਹ ਲਾਓ ਫਿਰ ਆਪਣਾ ਵੀ ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ Leh ਸ਼ਹਿਰ ਦੇ ਵਿੱਚ ਤੇ ਪਿਛਲੇ ਪਾਸੇ ਮੇਰੇ Leh ਵਾਲਿਆਂ ਦੀ ਰਾਇਲ ਐਨਫੀਲਡ ਦੀ Agency ਆ, ਬਹੁਤ ਵੱਡੀ Agency ਆ। ਇੱਥੇ ਇੱਕ ਦਿਨ ਦੇ ਵਿੱਚ ਘੱਟੋ ਘੱਟ 100-100, 150-150 Bullet ਦੀ ਸਰਵਿਸ ਹੋ ਜਾਂਦੀ ਆ। ਤੇ ਹੁਣ ਵੀ ਮੇਰੇ ਤੋਂ ਪਹਿਲਾਂ ਘੱਟੋ ਘੱਟ 8 ਪਤਾ ਨਹੀਂ 10 ਬੰਦੇ, ਪਹਿਲਾਂ 8 ਸੀ, ਹੁਣ ਘੱਟੋ ਘੱਟ 10 ਬੰਦੇ ਮੇਰੇ ਤੋਂ ਅੱਗੇ ਹੋ ਗਏ। ਮੇਰਾ ਇਹਨਾਂ ਨੇ ਨੰਬਰ ਨਹੀਂ ਲਾਇਆ, ਇਹਨਾਂ ਨੇ ਜੋਬ ਕਾਰਡ ਭਰਨਾ ਹੁੰਦਾ। ਜਦੋਂ ਆਪਾਂ ਕਿਸੇ ਰਾਇਲ ਐਨਫੀਲਡ ਦੀ Agency ਦੇ ਵਿੱਚ ਸਰਵਿਸ ਕਰਵਾਉਣ ਜਾਂਦੇ ਹਾਂ ਨਾ, ਉਹਨਾਂ ਨੇ ਇੱਕ ਜੋਬ ਕਾਰਡ ਭਰਦੇ ਨੇ। ਜੋਬ ਕਾਰਡ ਇਨ ਦਾ ਸੈਂਸ ਵੀ ਤੁਹਾਡਾ ਰਿਕਾਰਡ ਡੇਟਾ ਆਨਲਾਈਨ ਅਪਲੋਡ ਕਰਦੇ ਨੇ। ਇਹਨਾਂ ਨੇ ਮੇਰਾ ਮੀਟਰ ਔਨ ਕੀਤਾ, ਮੇਰਾ ਮੀਟਰ ਦੇਖਣ ਤੋਂ ਬਾਅਦ ਮੈਨੂੰ ਕਹਿੰਦਾ ਵੀ ਤੁਹਾਡਾ ਮੀਟਰ ਚੇਂਜ ਹੋਇਆ ਹੋਇਆ ਮੋਟਰਸਾਈਕਲ ਦਾ। ਮੈਂ ਕਿਹਾ ਜੀ ਮੋਟਰਸਾਈਕਲ ਦਾ ਮੀਟਰ ਕਿਵੇਂ ਚੇਂਜ ਹੋ ਗਿਆ, ਇਹ ਤਾਂ ਨਵਾਂ ਹੀ ਹੈ ਜਮਾਂ, ਹਜੇ ਸਾਲ ਹੀ ਹੋਇਆ ਇਹਨੂੰ ਲਏ ਨੂੰ। ਕਹਿੰਦਾ ਵੀ ਸਾਡੇ ਕੋਲ ਤੁਹਾਡਾ ਮੀਟਰ ਸ਼ੋਅ ਕਰ ਰਿਹਾ ਵੀ ਤੁਹਾਡਾ ਮੀਟਰ 90,000 ਕਿਲੋਮੀਟਰ ਚੱਲਿਆ ਹੋਇਆ ਅਤੇ ਤੁਹਾਡਾ ਤਾਂ ਇੱਥੇ ਕਹਿੰਦਾ ਬਹੁਤ ਘੱਟ ਆ। ਅਤੇ ਮੈਂ ਕਿਹਾ ਯਾਰ ਐਵੇਂ ਕਿਵੇਂ ਹੋ ਗਿਆ? ਮੈਂ ਕਿਹਾ ਦਿਖਾ ਮੈਨੂੰ। ਇਹਨਾਂ ਨੇ ਆਪਦੇ ਜੋਬ ਕਾਰਡ ਔਨਲਾਈਨ ਦਿਖਾਇਆ, ਉੱਥੇ ਇਹਨਾਂ ਦਾ ਲਿਖਿਆ ਆ ਰਿਹਾ ਸੀ 88,000, 88,500 ਕਿਲੋਮੀਟਰ। ਮੈਂ ਫਿਰ ਇਹ ਕਹਿੰਦੇ ਵੀ ਇਹਨਾਂ ਨੇ ਮੈਨੂੰ ਕੋਡ ਕੱਢ ਕੇ ਦਿੱਤਾ, ਕਹਿੰਦਾ ਵੀ ਲਾਸਟ ਵਾਰੀ ਜਿੱਥੇ ਤੁਸੀਂ ਸਰਵਿਸ ਕਰਵਾਈ ਹੈ ਨਾ, ਕਹਿੰਦਾ ਵੀ ਉੱਥੇ ਤੁਹਾਡਾ ਮੀਟਰ ਨਾਲ ਛੇੜਛਾੜ ਹੋਈ ਆ। ਮੈਂ ਅੱਜ ਤੋਂ 5-6 ਦਿਨ ਪਹਿਲਾਂ ਨਾ ਇੱਥੋਂ ਜਦੋਂ Ladakh ਵਾਲੇ ਪਾਸੇ ਨੂੰ ਆ ਰਿਹਾ ਸੀ, ਮਨਾਲੀ ਤੋਂ ਅੱਗੇ ਆ ਕੇ ਰਾਇਲ ਐਨਫੀਲਡ ਦੇ ਸ਼ੋਰੂਮ 'ਚੋਂ ਨਾ ਮੈਨੇ 2-3 ਚੇਨ ਸਪਰੇਆਂ ਲਈਆਂ ਸੀ। ਉਹਨਾਂ ਨਾਲ ਮੈਂ ਫੋਨ ਕੀਤਾ, ਉਹ ਕਹਿੰਦੇ ਵੀ ਸਾਡੇ ਕੋਲ ਵੀ ਭਾਈ 88,000 ਹੀ ਸ਼ੋਅ ਕਰ ਰਿਹਾ ਸੀ, ਅਸੀਂ 2-3 ਕਿਲੋਮੀਟਰ ਵਧਾ ਕੇ ਲਿਖਿਆ। ਉਹਨਾਂ ਨੇ ਮੈਨੂੰ ਅੱਗੇ ਦਾ ਜੋਬ ਕਾਰਡ ਨੰਬਰ ਦੇ ਦਿੱਤਾ, ਕਹਿੰਦਾ ਵੀ ਉੱਥੇ ਗੱਲ ਕਰੋ। ਜਦੋਂ ਮੈਂ ਉੱਥੇ ਗੱਲ ਕੀਤੀ, ਉਹ ਸਾਡੇ ਸ਼ਹਿਰ ਦੇ ਨਿਕਲਿਆ ਸੀ। ਹੁਣ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਬੰਦਿਆਂ ਤੋਂ ਮੈਂ ਬਹੁਤ ਤੰਗ ਆ ਯਾਰ, ਜਿੱਥੋਂ ਮੈਂ ਉਹਨਾਂ ਦਾ ਮੋਟਰਸਾਈਕਲ ਲਿਆ। ਪਹਿਲਾਂ ਤਾਂ ਜਦੋਂ ਮੈਂ ਮੋਟਰਸਾਈਕਲ ਨਵਾਂ ਲਿਆ ਨਾ, ਜਿਹੜਾ ਮੈਂ ਆਪਦਾ ਪਸੰਦ ਦਾ ਨੰਬਰ ਲੈਣਾ ਸੀ, ਉਹਨਾਂ ਨੇ ਪਹਿਲਾਂ ਮੈਨੂੰ ਉਹ ਨਹੀਂ ਦਿੱਤਾ, ਠੀਕ ਆ। ਉਦੋਂ ਮੈਂ ਚੁੱਪ ਕਰ ਗਿਆ, ਮੈਂ ਕਿਹਾ ਚੱਲ ਯਾਰ ਆਪਾਂ ਕਦੇ ਕਿਸੇ ਚੀਜ਼ ਨੂੰ ਲੈ ਕੇ ਨੈਗੇਟਿਵ ਵੀਡੀਓ ਪਾਈ ਨਹੀਂ ਕਦੇ ਵੀ, ਹੈ ਨਾ, ਨਾ ਮੈਂ ਕਦੇ ਕਿਸੇ ਚੀਜ਼ ਬਾਰੇ ਦੱਸਿਆ ਵੀ ਇਹ ਬੰਦੇ ਵਧੀਆ ਨੇ ਘਟੀਆ ਨੇ। ਪਰ ਹੁਣ ਮੈਨੂੰ ਨਾ ਇੰਨਾ ਗੁੱਸਾ ਚੜ੍ਹ ਰਿਹਾ ਇੱਥੇ। ਉਹਨਾਂ ਨਾਲ ਮੈਂ ਫੋਨ 'ਤੇ ਗੱਲ ਕੀਤੀ ਆ ਅਤੇ ਮੈਂ ਕਿਹਾ ਮੈਨੂੰ 5-7 ਮਿੰਟਾਂ ਦੇ ਵਿੱਚ ਵਿੱਚ ਠੀਕ ਕਰਕੇ ਦਿਓ, ਨਹੀਂ ਮੈਂ ਉਹਨਾਂ ਦੀ ਫਿਰ ਵੱਡੇ ਲੈਵਲ 'ਤੇ ਵੀਡੀਓ ਪਾਊਂਗਾ, ਅੱਗੇ ਮੇਲ ਕਰੂੰਗਾ ਉਹਨਾਂ ਦੀ ਰਾਇਲ ਐਨਫੀਲਡ ਵਾਲਿਆਂ ਨੂੰ। ਹੁਣ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਫੋਟੋ ਭੇਜਤੀ, ਕਹਿੰਦੇ ਜੀ ਅਸੀਂ ਤਾਂ ਤੁਹਾਡਾ ਮੀਟਰ ਓਨਾ ਹੀ ਲਿਖਿਆ ਹੋਇਆ। ਮੇਰਾ ਆਪਣਾ ਮੋਟਰਸਾਈਕਲ ਚੱਲਿਆ ਹੋਇਆ ਜੀ 40,000 ਦੇ ਨੇੜੇ ਤੇੜੇ। ਅਤੇ ਮੈਨੂੰ ਉਹਨਾਂ ਨੇ ਨਾ ਉਹ ਫਿਜ਼ੀਕਲ ਇੱਕ ਫੋਟੋ ਲਿਖ ਕੇ ਭੇਜਤੀ ਹੱਥ ਨਾਲ ਭਰੀ ਹੋਈ। ਅਤੇ ਮੈਂ ਕਿਹਾ ਵੀ ਮੈਨੂੰ ਹੱਥ ਨਾਲ ਭਰੀ ਹੋਈ ਫੋਟੋ ਨਹੀਂ ਚਾਹੀਦੀ, ਜਿਹੜੇ ਤੁਹਾਡੇ ਕੰਪਿਊਟਰ ਦੇ ਵਿੱਚ ਰਿਕਾਰਡ ਕੀਤਾ ਹੋਇਆ ਮੈਨੂੰ ਉਹ ਦਿਖਾਓ। ਅਤੇ ਉਹ ਜਦੋਂ ਮੈਂ ਉਹਨਾਂ ਨੂੰ ਕਿਹਾ ਦਿਖਾਉਣ ਵਾਸਤੇ, ਤਾਂ ਹੁਣ 10 ਮਿੰਟ ਹੋ ਗਏ, ਕਹਿੰਦੇ ਕਾਲ ਕਰਦੇ ਹਾਂ, ਕਾਲ ਕਰਦੇ ਹਾਂ, ਅਸੀਂ ਅੱਗੇ ਮੈਨੇਜਰ ਨਾਲ ਗੱਲ ਕਰਦੇ ਹਾਂ, ਅੱਗੇ ਮੈਡਮ ਨਾਲ ਗੱਲ ਕਰਦੇ ਹਾਂ, ਅਤੇ ਮੈਨੂੰ ਹਜੇ ਉਹ ਕੋਈ ਹੀਲਾ ਵਸੀਲਾ ਨਹੀਂ ਦੱਸ ਰਹੇ। ਸਰਵਿਸ ਮੈਂ ਇੱਥੇ ਵੀ ਕਰਵਾ ਸਕਦਾ, ਪਰ ਜਿਨ੍ਹਾਂ ਨੇ ਸ਼ੁਰੂ 'ਚ ਮੀਟਰ ਨਾਲ ਛੇੜਛਾੜ ਕਰਤੀ ਉਹਨਾਂ ਬੰਦਿਆਂ ਦਾ ਕੀ ਕਰੀਏ? ਡਿਜੀਟਲ ਮੀਟਰ ਨੇ ਇਹ। ਉਹਨਾਂ ਬੰਦਿਆਂ ਦਾ ਸਹੁੰ ਲੱਗੇ, ਮੈਂ ਨਾ ਇਹਨਾਂ ਦਾ ਇੰਨਾ ਤੰਗ ਆਇਆ ਪਿਆ ਨਾ, ਮੈਂ ਕਦੇ ਬੋਲਿਆ ਨਹੀਂ ਇਹ ਚੀਜ਼ ਨੂੰ ਲੈ ਕੇ। ਮੈਂ ਉਹਨਾਂ ਦਾ ਜਲੂਸ ਬਹੁਤ ਕੱਢੂੰਗਾ ਇਸ ਵਾਰ, ਅਤੇ ਮੈਂ ਬਸ ਤੁਹਾਨੂੰ ਦੱਸੂੰਗਾ ਵੀ ਉਹ ਬੰਦੇ ਹੈ ਕਿਹੜੇ ਨੇ। ਉਹਨਾਂ ਦੇ ਫਿਰ ਮੈਂ ਸ਼ੋਅਰੂਮ 'ਚ ਜਾ ਕੇ ਵੀਡੀਓ ਬਣਾਊਂਗਾ। ਸੋਸ਼ਲ ਮੀਡੀਆ ਬਹੁਤ ਵਧੀਆ ਚੀਜ਼ ਆ, ਪਰ ਅਸੀਂ ਕਦੇ ਆਹ ਚੀਜ਼ਾਂ ਵਾਸਤੇ ਯੂਜ਼ ਕਰਨ ਵਾਸਤੇ ਰੱਖੀਆਂ ਨਹੀਂ ਹੋਈਆਂ ਵੀ ਅਸੀਂ ਐਵੇਂ ਲੜਾਈ ਪੜਾਈ ਜਾਂ ਕੋਈ ਹੋਰ ਚੀਜ਼ਾਂ ਸ਼ੇਅਰ ਕਰੀਏ। ਪਰ ਇਹ ਭਾਈ ਬਹੁਤ ਵੱਡਾ ਨੁਕਸਾਨ ਆ। ਹੁਣ ਮੈਂ ਇੱਥੋਂ ਨਿਕਲਣਾ, ਮੇਰਾ ਨੰਬਰ ਪੈ ਨਹੀਂ ਰਿਹਾ। ਪਹਿਲਾਂ ਮੇਰਾ ਨੰਬਰ ਹੈਗਾ ਸੀ 8ਵਾਂ 9ਵਾਂ ਨੰਬਰ, ਹੁਣ ਪਤਾ ਨਹੀਂ 12ਵਾਂ 13ਵਾਂ ਹੋ ਗਿਆ ਹੁਣ। ਅੱਜ ਮੈਂ Leh 'ਚੋਂ ਅੱਗੇ ਵੀ ਜਾਣਾ, ਅੱਜ Leh ਦੇ ਵਿੱਚ ਤੀਜਾ ਦਿਨ ਹੋ ਜਾਊਗਾ, ਨਹੀਂ ਇੱਥੇ ਮੈਨੂੰ ਹੋਟਲ ਲੈ ਕੇ ਰਹਿਣਾ ਪੈਣਾ ਜੇ ਸ਼ਾਮ ਤੱਕ ਮੇਰੀ ਵਾਰੀ ਨਾ ਆਈ। ਬਹੁਤ ਉਹਨਾਂ ਨੇ ਯਾਰ ਚਲੋ ਸਹੁੰ ਲੱਗੇ, ਮੈਨੂੰ ਗੁੱਸਾ ਚੜ੍ਹਿਆ ਪਿਆ ਉਹਨਾਂ 'ਤੇ। ਬਸ 11:33 ਤੇ ਗੱਲ ਹੋਈ ਆ ਦੁਬਾਰੇ, ਜਦੋਂ ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਫੋਟੋ ਭੇਜੋ। ਹੁਣ 11:45 ਹੋ ਗਏ, 15 ਮਿੰਟ ਹੋਰ ਹੋ ਗਏ, ਪੌਣਾ ਘੰਟਾ ਹੋ ਗਿਆ ਇੱਥੇ ਖੜ੍ਹਿਆਂ ਨੂੰ ਮੋਟਰਸਾਈਕਲ ਲਏ ਨੂੰ। ਕੀ ਕਰੀਏ ਯਾਰ। ਹੈਲੋ,
ਹੈਲੋ।
ਹਾਂਜੀ ਹਾਂਜੀ
ਹਾਂ ਵੀਰੇ, ਨਾ ਨਾ ਭੈਣ ਲਾਈਨ ਤੇ ਹੈ। ਇਹਨਾਂ ਨੂੰ ਦੱਸਿਓ ਹੁਣ ਐਗਜ਼ੈਕਟ ਕਿੰਨਾ ਚੱਲਿਆ ਹੋਇਆ ਆਪਣਾ।
ਹਾਂਜੀ, ਹੈਲੋ, ਕਰਾਓ ਜੀ ਗੱਲ ਕਰਾਓ ਮੇਰੀ ਇਹਨਾਂ ਨਾਲ।
ਹੈਲੋ।
ਹੈਲੋ, ਹਾਂ ਹਾਂਜੀ ਹਾਂਜੀ ਮੈਡਮ, ਮੇਰੀ
ਹੈਲੋ, ਹਾਂਜੀ ਸਰ, ਦੱਸੋ ਵੀ ਕਿੰਨੇ ਕਿਲੋਮੀਟਰ ਚੱਲਿਆ ਹੋਇਆ?
ਕਿੰਨੇ ਕਿਲੋਮੀਟਰ ਚੱਲਿਆ ਹੋਇਆ ਜੀ? ਹੈਲੋ,
ਤੁਸੀਂ ਇੱਧਰੋਂ ਦੱਸੋ ਜੀ, ਅੱਜ ਹੁਣ ਕਿੰਨੇ ਕਿਲੋਮੀਟਰ ਚੱਲ?
ਮੇਰਾ 40,200 ਕੁਛ ਚੱਲਿਆ ਹੋਇਆ, ਜਿਹੜਾ ਤੁਹਾਡੇ ਕੋਲ ਔਨ ਰਿਕਾਰਡ ਕੀ ਆ ਰਿਹਾ?
40,000।
40,200 ਕੁਛ ਚੱਲਿਆ ਹੋਇਆ ਜੀ।
ਵੀਰੇ ਪਤਾ ਹੀ ਹੈ, ਮਾੜਾ ਜਿਹਾ ਨਾ ਹੁਣ ਰੀਡਿੰਗ ਚੈੱਕ ਕਰ ਲਓ ਮੈਡਮ, ਏਦਾਂ
ਉਹ ਯਾਰ ਉਹ ਹੁਣ ਇੱਕ ਮਿੰਟ ਯਾਰ।
ਸਰ, ਮੇਰੀ ਗੱਲ ਸੁਣੋਗੇ?
ਹਾਂਜੀ ਹਾਂਜੀ, ਸੁਣਾਓ, ਬੋਲੋ ਜੀ ਬੋਲੋ।
ਹੈਲੋ ਸਰ, ਜਿੱਥੇ ਹੋ ਤੁਸੀਂ ਡੀਲਰ 'ਤੇ ਖੜ੍ਹੇ ਹੋਗੇ,
ਹਾਂਜੀ,
ਤੁਸੀਂ ਉਹਨਾਂ ਨੂੰ ਕਿਹਾ ਉੱਥੇ ਜੋਬ ਕਾਰਡ ਕੈਂਸਲ ਕਰਿਓ।
ਉਹ ਮੈਡਮ ਇਹ ਨਾ Leh ਸ਼ਹਿਰ 'ਚ ਬੈਠਾ ਜੀ, ਇੱਥੇ ਘੱਟੋ ਘੱਟ ਨਾ ਇੱਕ ਦਿਨ ਦੇ ਵਿੱਚ 150 ਮੋਟਰਸਾਈਕਲ ਦੀ ਸਰਵਿਸ ਹੋ ਜਾਂਦੀ ਆ, ਉਹ ਗੱਲ ਹੀ ਨਹੀਂ ਕਰਦੇ ਬੰਦੇ।
ਸਰ ਪਤਾ ਕੀ ਹੈ ਨਾ, ਰੀਡਿੰਗ ਤਾਂ ਓਨਲੀ 2 ਸੈਕਿੰਡ ਲੱਗਦੇ ਨੇ ਰੀਡਿੰਗ ਚੇਂਜ ਹੋਈ।
ਮੈਂ ਤੁਹਾਡੀ ਗੱਲ ਕਰਾ ਦਿੰਦਾ ਉਹਨਾਂ ਨਾਲ, ਮੈਂ ਤੁਹਾਡੀ ਗੱਲ ਕਰਾ ਦਿੰਦਾ ਉਹਨਾਂ ਨਾਲ, ਉਹਨਾਂ ਨਾਲ ਹਿੰਦੀ 'ਚ ਗੱਲ ਕਰਨੀ ਪਊਗੀ ਤੁਹਾਨੂੰ, ਗੱਲ ਕਰ ਲਿਓ ਮਾੜਾ ਜਿਹਾ, ਇੱਕ ਮਿੰਟ।
ਕੋਈ ਗੱਲ ਨਹੀਂ, ਕਰਵਾ।
ओ भाई यार जॉब कार्ड आप भर रहे हो?
क्या करना है? कौन सी बाइक?
मेरे आइए खड़ा है रॉयल एनफील्ड मीटियोर।
क्या करना है?
नहीं नहीं, इस पे ना मीटर की रीडिंग गलत चढ़ गई है, तो जॉब कार्ड कैंसिल करना है, उन्होंने ठीक करनी है। एक मिनट बात करो मैडम से, करना बात।
पहले मैं चेक करता हूँ।
ओ यार फिर दोबारा कॉल, दूसरा बंदा कहाँ पे जो पहले भर रहा था?
वो अभी कुछ बाहर ही है, सामान लाने गया है।
तो आप बात तो करो, आपको समझ आ जाएगी, डरते क्यों हो?
मैं क्यों डरेगा?
हाँ बस फिर। ਲੋ ਜੀ, ਫੋਨ 'ਤੇ ਚੰਗੀ ਤਰ੍ਹਾਂ ਗੱਲਬਾਤ ਕਰਨ ਤੋਂ ਬਾਅਦ ਮੋਟਰਸਾਈਕਲ ਦਾ ਆਪਾਂ ਜਿਹੜਾ ਮੀਟਰ ਸੀ ਨਾ ਉਹ ਠੀਕ ਕਰਵਾ ਲਿਆ, ਇਹਨਾਂ ਕੋਲੋਂ ਹੀ ਕਰਵਾ ਲਿਆ, ਉਹਨਾਂ ਕੋਲੋਂ ਤਾਂ ਮੈਂ ਕੈਂਸਲ ਕਰਾਤਾ ਸੀ। ਇਹਨਾਂ ਨੇ ਬਾਈ ਹੋਰਾਂ ਨੇ ਫਿਰ ਅੱਗੇ ਦੇ ਅੱਗੇ ਲਿੰਕ ਲੁੰਕ ਖੋਲ੍ਹ ਕੇ ਠੀਕ ਕਰਤਾ। ਅਤੇ ਜਿਹੜੀ ਵਾਰੀ ਹੁਣ 2:30 ਵਜੇ ਆਉਣੀ ਸੀ ਨਾ, ਹੁਣ ਮੇਰੀ ਵਾਰੀ ਸ਼ਾਮ ਨੂੰ 5:30 ਵਜੇ ਆਉਣੀ ਆ, ਅਤੇ ਟਾਈਮ ਹਜੇ 12 ਵਜੇ ਨੇ, ਹਜੇ 12, 12:15 ਵਜੇ ਦਾ ਟਾਈਮ ਹੋਇਆ। ਦੇਖ ਲਓ ਹੁਣ ਸਿਰਫ ਘੰਟਾ ਡੇਢ ਘੰਟਾ ਇਹਨਾਂ ਨੇ ਮੇਰਾ ਖਰਾਬ ਕੀਤਾ। ਅਤੇ ਜਿਹੜੀ ਮੇਰੀ 2:30 ਵਜੇ ਵਾਰੀ ਆਉਣੀ ਸੀ, ਸ਼ਾਮ ਨੂੰ 5:30 6 ਵਜੇ ਆਊ। ਹੁਣ ਮੈਨੂੰ ਐਂ ਲੱਗਦਾ ਵੀ ਮੈਨੂੰ Leh 'ਚ ਹੀ ਨਾ ਰਹਿਣਾ ਪੈ ਜੇ। ਆਹ ਸਾਰੇ ਮੋਟਰਸਾਈਕਲ ਇੱਧਰਲੇ ਪਾਸੇ ਠੀਕ ਹੋਣ ਵਾਲੇ ਖੜ੍ਹੇ ਨੇ, ਬਾਕੀ ਉਹ ਰੈਕ 'ਤੇ ਚੜ੍ਹੇ ਹੋਏ ਨੇ। ਦੇਖਦੇ ਹਾਂ ਹੁਣ ਕੀ ਬਣਦਾ, ਬੈਠੇ ਹਾਂ ਹੁਣ ਇੱਧਰਲੇ ਪਾਸੇ ਵੇਟਿੰਗ ਰੂਮ ਹੈ ਇਹਨਾਂ ਦਾ।
ਮੋਟਰਸਾਈਕਲ ਆਪਾਂ ਲਾਈਨ 'ਚ ਲਾਏ ਤੇ ਇਧਰਲੇ ਪਾਸੇ ਢਾਬਾ ਬਣਿਆ ਹੋਇਆ, ਹੁਣ ਢਾਬੇ ਤੇ ਕੁਝ ਖਾ ਪੀ ਲਈਏ। ਪਿਛਲੀ ਵਾਰੀ ਵੀ ਜਦੋਂ ਆਏ ਆ ਇੱਥੇ ਤਾਂ ਇਸੇ ਢਾਬੇ ਤੇ ਹੀ ਖਾਧਾ ਪੀਤਾ ਸੀ, ਕਿਉਂਕਿ 2-2.5 ਘੰਟੇ ਤਾਂ ਨਾਰਮਲ ਹੁੰਦੇ ਨੇ, ਪਰ ਅੱਜ ਇਹਨਾਂ ਕਰਕੇ ਨਾ 5-5.5 ਘੰਟੇ ਵੇਟ ਕਰਨੀ ਪਊਗੀ। 2:30 ਵਜੇ ਦਾ ਟਾਈਮ ਹੋ ਗਿਆ ਤੇ ਹਜੇ ਤੱਕ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਇੱਥੇ ਵੀ ਆਪਣੀ ਵਾਰੀ ਆਊਗੀ। ਮੋਟਰਸਾਈਕਲ ਉਹ ਸਾਈਡ ਤੇ ਲਾ ਕੇ ਖੜਾਤਾ, ਨਾਲੇ ਕੰਮ ਸਾਰਾ ਆਪਣਾ ਅੱਧੇ ਘੰਟੇ ਦਾ। ਪਰ ਰੌਲਾ ਇਹ ਪੈ ਗਿਆ ਵੀ ਜਿਹੜੇ ਮੋਟਰਸਾਈਕਲ ਆਪਣੇ ਤੋਂ ਪਹਿਲਾਂ ਆ ਗਏ ਨਾ, ਉਹਨਾਂ ਦੇ ਕੰਮ ਬਾਹਲੇ ਵੱਡੇ ਨੇ। ਕਿਸੇ ਦੀ ਚਾਸੀ ਟੁੱਟ ਗਈ ਤੇ ਕਿਸੇ ਦਾ ਕੋਈ ਇੰਜਨ ਹੋਣ ਵਾਲਾ, ਉਹ ਚੱਕਰ ਦੇ ਵਿੱਚ ਫਿਰ ਆਪਾਂ ਨੂੰ ਹੁਣ ਵੇਟ ਕਰਨੀ ਪੈ ਗਈ। ਇਹਦਾ ਆਪਣੇ ਵਾਲਾ ਮੋਟਰਸਾਈਕਲ ਤਾਂ ਐਂ ਹੋ ਗਿਆ ਪਤਾ ਨਹੀਂ ਕਿੰਨੇ ਸਾਲਾਂ ਦਾ ਖੜਿਆ ਹੁੰਦਾ। ਲਓ ਜੀ, ਮਿੰਨਤਾਂ ਕਰਕੇ 4:30 ਵਜੇ ਵਾਰੀ ਆਈ ਆ, ਫੇਰ ਵਿਹਲੇ ਹੋਏ ਆ। ਤੇ ਹੁਣ ਸਭ ਤੋਂ ਪਹਿਲਾਂ ਯਾਰ ਜਿਹੜੇ ਹੋਟਲ 'ਚ ਸਮਾਨ ਪਿਆ ਨਾ, ਸਮਾਨ ਚੱਕ ਕੇ ਲੈ ਕੇ ਆਈਏ ਬਾਈਆਂ ਕੋਲ। ਸਾਰਾ ਦਿਨ ਹੋ ਗਿਆ ਸਮਾਨ ਪਿਆ ਨੂੰ, ਨਾ ਉਹਨਾਂ ਕੋਲ ਮੇਰਾ ਨੰਬਰ ਆ, ਕਿਤੇ ਉਹ ਦੇਖੀ ਜਾਂਦੇ ਹੁਣ ਵੀ ਪਤਾ ਨਹੀਂ ਕੌਣ ਸਮਾਨ ਛੱਡ ਗਿਆ ਐਵੇਂ। ਚਲ ਪਹਿਲਾਂ ਹੋਟਲ 'ਚ ਸਮਾਨ ਚੱਕੀਏ, ਫਿਰ ਤੁਹਾਨੂੰ ਗਾਂਹ ਦੀ ਅਪਡੇਟ ਦਿੰਦੇ ਆ ਵੀ ਅੱਜ ਜਾਣਾ ਕਿੱਥੇ ਆ। ਇਹ ਆਪਣੇ ਹੋਟਲ 'ਚ ਪਹੁੰਚ ਗਏ ਆ ਜੀ, ਉਹ ਪਿਆ ਸਾਹਮਣੇ ਸਮਾਨ। ਇੱਥੇ ਸਾਰਾ ਦਿਨ ਹੀ ਲੱਗ ਗਿਆ ਯਾਰ ਅੱਜ ਤਾਂ ਉਹਨਾਂ ਦੀ ਮਾੜੀ ਜੀ ਗਲਤੀ ਕਰਕੇ। ਚਲੋ। ओ यार, सर्विस करवाने गया था यार। हैं, और वहाँ पे बारी नहीं आती है, बड़ी बाइक होती है और थोड़ी सी Agency वालों ने गलती कर दी थी। ਸ਼ਾਮ ਨੂੰ ਨਿਕਲਣ ਲੱਗੇ ਆ 5 ਵਜੇ ਤੇ ਇੱਕ ਦੋ ਆਪਾਂ ਪਾਸ ਕ੍ਰਾਸ ਕਰਨੇ ਸੀ। 5 ਵਜੇ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਪਾਸਾਂ ਤੇ ਜਾਣ ਦਾ, ਉਹ ਤਾਂ ਫਸਣ ਵਾਲਾ ਕੰਮ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲੇਹ ਮਨਾਲੀ ਹਾਈਵੇ ਤੇ ਚੜ੍ਹੀਏ, ਫਿਰ ਆ ਸਾਰੇ ਜੈਰੀ can petrol ਫੁੱਲ ਕਰਾਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਗਾਂਹ ਦੀ ਅਪਡੇਟ ਦਿੰਦੇ ਆ। ਆਪਾਂ ਲੇਹ ਮਨਾਲੀ ਹਾਈਵੇ ਦੇ ਉੱਤੇ ਚੜ੍ਹਨਾ। ਅਸਲ ਦੇ ਵਿੱਚ ਆਪਾਂ ਨੁਬਰਾ ਵੈਲੀ ਇਸ ਵਾਰ ਛੱਡਤੀ, ਕਿਉਂਕਿ ਨੁਬਰਾ ਵੈਲੀ ਜਿਹੜੀ ਹੈਗੀ ਆ ਨਾ, ਉਹ ਆਪਾਂ ਪਿਛਲੇ ਸਾਲ ਵੀ ਕੀਤੀ ਆ ਤੇ ਉੱਥੇ ਬਸ ਉਹੀ ਆ ਹੁੰਦਰ, ਜਿੱਥੇ ਦੋ ਕੁਬੜਿਆਂ ਵਾਲੇ ਬੋਤੇ ਨੇ, ਤੇ ਤੁਰਤੁਕ, ਠੀਕ ਆ, ਉਹ ਚੀਜ਼ਾਂ ਨਹੀਂ, ਉਹ ਆਪਾਂ ਨਹੀਂ ਦੇਖਣੀਆਂ ਸੀ। ਆਪਾਂ ਇੱਕ ਦੋ ਪਾਸ ਕਰਨੇ ਨੇ ਬਸ, ਨਵੇਂ ਨੇ ਉਹ, ਸ਼ਾਇਦ ਹੀ ਕਿਸੇ ਨੇ ਕੀਤੇ ਹੋਣ। ਤਾਂ ਕਰਕੇ ਮੋਟਰਸਾਈਕਲ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ ਜ਼ਰੂਰੀ ਸੀ, ਕਿਉਂਕਿ ਇਸ ਵਾਰ ਮੈਂ ਇਕੱਲਾ। ਜਿਵੇਂ ਉਹਦੇ ਮੋਟਰਸਾਈਕਲਾਂ ਨੂੰ ਧੱਕੇ ਲਾ ਲਾ ਚਾੜ੍ਹਿਆ, ਜੇ ਉਹਦੇ ਉੱਥੇ ਕੋਈ ਨਾ ਹੁੰਦਾ, ਬਹੁਤ ਮੈਨੂੰ ਸਮਾਨ ਮੋਢਿਆਂ ਤੇ ਲਾਹ ਲੂ ਕੇ ਚੱਕ ਕੇ ਲੈ ਕੇ ਜਾਣਾ ਸੀ ਫੇਰ। ਇਹ ਯਾਰ ਇੱਕ ਨਾ ਇੱਥੇ ਵਨ ਵੇ ਕਰਕੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ। भाई साहब, वो मेन हाईवे कहाँ पे है लेह मनाली?
यहाँ से सीधा जाना उधर।
सीधे नीचे ही?
हाँ, नीचे से उधर जाना है।
बस अच्छा, मैंने तो कारू वाली साइड जाना है, कारू।
कारू वाली साइड यहाँ से सीधा जाना है।
हाँ।
फिर नीचे की तरफ जाना है।
ठीक है।
देखा है ना?
हैं, लेह गेट देखा है। हाँ, उससे तो लेह गेट तक पहुंच जाऊंगा यहाँ से। बस ठीक है, ਓਕੇ ਜੀ, ਸ਼ੁਕਰੀਆ। ਹੋਟਲ ਵਾਲਾ ਕਹਿੰਦਾ ਤਾਂ ਜਾ, ਮੈਂ ਤਾਂ ਆ ਗਿਆ, ਇਹਨਾਂ ਨੇ ਪਿੱਛੇ ਮੋੜਤਾ। ਸਾਹਮਣੇ ਲਿਖਿਆ ਹੋਇਆ ਜੀ ਆਈ ਲਵ ਲੇਹ, ਲੇਹ ਦੀ ਮਾਰਕੀਟ ਆਈ। ਤੇ ਬਸ ਇੱਥੋਂ ਸਿੱਧਾ ਹੀ ਸਿੱਧਾ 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 ਜਾਣਾ ਤੇ ਥੱਲੇ ਜਾ ਕੇ ਲੇਹ ਗੇਟ ਆ ਜਾਣਾ। ਹਾਂ, ਐਂ ਭਜਾਉਂਦੇ ਨੇ ਚੋਬਰ, ਹੱਥ ਛੱਡ ਛੱਡ ਭਜਾਉਂਦੇ ਨੇ, ਤਾਂ ਹੀ ਤਾਂ 1.5 ਲੱਖ ਦੀ ਚਾਸੀ ਪਈ ਆ ਉਹਦੀ। ਮੇਨ ਮਾਰਕੀਟ ਇੱਧਰ ਆ ਗਈ, ਨੋ ਐਂਟਰੀ। ਆਪਾਂ ਜਾਂਦੇ ਇੱਧਰ ਨੂੰ। ਹੁਣ ਵਨ ਵੇ ਕਰਕੇ ਪਤਾ ਨਹੀਂ ਲੱਗ ਰਿਹਾ, ਉੱਥੋਂ ਸਿੱਧਾ ਉਹ ਸੀ, ਨੋ ਐਂਟਰੀ ਸੀ, ਨਹੀਂ ਉੱਥੋਂ ਸਿੱਧਾ ਲੰਘ ਜਾਂਦਾ ਤਾਂ ਵੀ ਆ ਜਾਂਦਾ ਇੱਧਰ। ਹਾਂ ਚੱਲ ਇਹ ਵੀ ਠੀਕ ਆ। ਆ ਇੱਥੋਂ ਦਾ ਇੱਕ ਮੇਨ ਆਡੀਟੋਰੀਅਮ ਵਾਂਗੂ ਆ, ਸਟੇਡੀਅਮ ਵਾਂਗੂ ਛੋਟਾ ਜਿਹਾ, ਕੋਈ ਨੇੜੇ ਤੇੜੇ ਫੰਕਸ਼ਨ ਜੇ ਹੁੰਦੇ ਨੇ ਇੱਥੇ ਲੋਕ ਬਹਿੰਦੇ ਬੁੰਦੇ ਨੇ, ਇੱਥੇ ਲੋਕ ਫੰਕਸ਼ਨ ਕਰਦੇ ਨੇ। ਪ੍ਰੋਟੈਸਟ ਜਿਹੜਾ ਹੋ ਰਿਹਾ ਸੀ ਉਹ ਹਟ ਗਿਆ, ਉਹ ਹੁਣ ਲੇਹ 'ਚ ਘੁੰਮੇ ਆ, ਦਿਖਿਆ ਨਹੀਂ ਕਿਤੇ। ਬੱਸ ਸਟੈਂਡ ਲੇਹ ਗੇਟ, ਠੀਕ ਹੈ ਜੀ, ਚਲੋ ਨਿਕਲ ਗਏ ਬਾਹਰ। ਇਧਰਲੇ ਪਾਸੇ ਬਾਈਕਰ ਆ ਰਹੇ ਨੇ, ਲੋਕਲ ਘੁੰਮ ਰਹੇ ਨੇ। ਇਹ ਆ ਜੀ ਸਾਹਮਣੇ ਲੇਹ ਗੇਟ। ਬਸ ਹੁਣ ਆਪਾਂ ਲੇਹ ਸ਼ਹਿਰ ਚੋਂ ਬਾਹਰ ਨਿਕਲ ਜਾਂਗੇ। ਪੈਟਰੋਲ ਪੰਪ ਲੇਹ ਦੇ ਵਿੱਚ ਵਾਧੂ ਨੇ, ਜਿੱਥੋਂ ਮਰਜ਼ੀ ਤੇਲ ਭਰਾ ਲਓ। 8-9 ਪੈਟਰੋਲ ਪੰਪ ਨੇ ਮੈਨੂੰ ਲੱਗਦਾ ਇੱਥੇ। ਲਓ ਜੀ, ਫੁੱਲ ਲਾਈਨ ਲੱਗੀ ਪਈ ਆ ਪੈਟਰੋਲ ਵਾਲਿਆਂ ਦੀ। ਲਓ ਜੀ, ਇਹਦੇ ਵਿੱਚ ਪਾ ਦਿਓ। 5 ਲੀਟਰ ਪਊਗਾ ਜੀ, 5 ਲੀਟਰ उसमें, 5 ਲੀਟਰ ਦੂਸਰੇ ਵਾਲੇ में। कर दो, कर दो। ये लो दीदी।
796।
ਲਓ ਜੀ, ਟੈਂਕੀ ਫੁੱਲ ਆਪਾਂ ਕਰਾ ਲਈ ਤੇ ਇਹਦੇ ਵਿੱਚ ਆਪਣਾ ਇਹ ਘੱਟੋ ਘੱਟ 600-700 ਕਿਲੋਮੀਟਰ ਚੱਲ ਜੂਗਾ ਆਰਾਮ ਨਾਲ। ਇੱਕ ਟੈਂਕੀ 'ਚ 400, 8 ਲੀਟਰ, 10 ਲੀਟਰ ਆਪਣੇ ਕੋਲ ਐਕਸਟਰਾ ਪਿਆ। ਹਾਂ, ਘੱਟੋ ਘੱਟ ਇਹ ਚੱਲਣਾ ਚਾਹੀਦਾ ਆ 700 ਕਿਲੋਮੀਟਰ ਆਰਾਮ ਨਾਲ ਚੱਲਣਾ ਚਾਹੀਦਾ ਤੇ 700 ਕਿਲੋਮੀਟਰ ਬਹੁਤ ਹੁੰਦਾ। ਅੱਗੇ ਵੀ ਹੁਣ ਜਿੱਥੇ ਪਹਿਲਾਂ ਪੈਟਰੋਲ ਪੰਪ ਨਹੀਂ ਹੁੰਦੇ ਸੀ ਉੱਥੇ ਖੁੱਲ੍ਹ ਗਏ, ਤੇ ਬਾਕੀ ਜੇ ਲੋੜ ਪਈ ਆਪਾਂ ਉੱਥੋਂ ਭਰਾ ਲਾਂਗੇ। ਬਾਕੀ ਬਲੈਕ 'ਚ ਤਾਂ ਇੱਧਰ ਮਿਲ ਹੀ ਜਾਂਦਾ। ਰੌਲਾ ਇਹ ਹੁੰਦਾ ਵੀ ਬਲੈਕ ਦੇ ਵਿੱਚ ਫਿਰ ਬਾਹਲਾ ਮਹਿੰਗਾ ਪੈ ਜਾਂਦਾ ਹੈ ਨਾ। 2-4 ਲੀਟਰ ਲੈਣਾ ਹੋਵੇ ਤਾਂ ਸਰ ਜਾਂਦਾ, 25-25 ਲੀਟਰ ਪੈਟਰੋਲ ਲੈਣਾ 20 ਰੁਪਏ, 20 ਰੁਪਏ ਨੂੰ 1 ਲੀਟਰ ਪਿੱਛੇ ਆਪਾਂ ਨੂੰ ਮਹਿੰਗਾ ਪੈ ਰਿਹਾ ਹੈ ਨਾ, ਤਾਂ ਫਿਰ ਜ਼ਿਆਦਾ ਹੋ ਜਾਂਦਾ, 500-700 ਰੁਪਈਆਂ ਦਾ ਫਰਕ ਪੈ ਜਾਂਦਾ। ਤੇ ਕਾਰੂ ਜਾਣਾ ਜੀ ਪਹਿਲਾਂ ਆਪਾਂ, ਤੇ ਕਾਰੂ ਇੱਥੋਂ ਹੈਗਾ ਜੀ 33 ਕਿਲੋਮੀਟਰ ਦੇ ਨੇੜੇ ਤੇੜੇ। ਰਾਹ ਦੇ ਵਿੱਚ ਆਊਗਾ ਜੀ ਥਿਕਸੇ। ਥਿਕਸੇ ਇੱਕ ਮੋਨਿਸਟਰੀ ਆ।
ਹੁਣ ਇੱਥੋਂ ਮਨਾਲੀ ਹੈਗਾ ਜੀ ਘੱਟੋ ਘੱਟ 400 ਕਿਲੋਮੀਟਰ, ਤੇ 400 ਕਿਲੋਮੀਟਰ ਵੈਸੇ ਹੈ ਤਾਂ ਵਧੀਆ ਰੋਡ ਆ, ਪਰ ਰਾਹ ਦੇ ਵਿੱਚ ਨਾ ਪਾਸ ਆਉਂਦੇ ਨੇ ਬਹੁਤ ਉੱਚੇ ਉੱਚੇ। ਇਹ ਸਾਰਾ Leh ਮਨਾਲੀ ਹਾਈਵੇ ਆ ਜਿਹਦੇ ਉੱਤੇ ਆਪਾਂ ਘੁੰਮ ਰਹੇ ਹਾਂ, ਹੁਣ ਜਾ ਰਹੇ ਹਾਂ ਜਿਹਦੇ ਉੱਤੇ। ਤੇ ਰਾਹ ਦੇ ਵਿੱਚ ਬਹੁਤ ਉੱਚੇ ਉੱਚੇ ਪਹਾੜ ਆਉਂਦੇ ਨੇ, ਪਾਸ ਆਉਂਦੇ ਨੇ, ਤੇ ਉਹਨਾਂ ਨੂੰ ਸ਼ਾਮ ਦੇ ਟਾਈਮ 'ਚ 3-3 ਵਜੇ ਕ੍ਰਾਸ ਕਰਨਾ ਪੋਸੀਬਲ ਨਹੀਂ ਹੈਗਾ। ਬਹੁਤ ਜ਼ਿਆਦਾ ਹਾਈਟ ਦੇ ਉੱਤੇ ਨੇ ਤੇ ਸ਼ਾਮ ਨੂੰ 2-3 ਵਜੇ ਤੋਂ ਬਾਅਦ ਉੱਥੇ ਮੌਸਮ ਖਰਾਬ ਹੋ ਜਾਂਦਾ, ਫਿਰ ਫਸਣ ਵਾਲਾ ਕੰਮ ਆ, ਫਿਰ ਆਰਮੀ ਤੋਂ ਵੀ ਗਾਲਾਂ ਖਾਣ ਵਾਲਾ ਕੰਮ ਆ। ਕੱਢਣਾ ਤੁਹਾਨੂੰ ਆਰਮੀ ਨੇ, BRO ਵਾਲਿਆਂ ਨੇ ਆ, ਜੇ ਉਹ ਵੀ ਉੱਥੇ ਫਿਰਦੇ ਹੋਏ। ਨਹੀਂ ਤਾਂ ਐਂ ਦਬ ਦੁਬ ਜਾਂਦਾ ਬੰਦਾ ਕਈ ਵਾਰ, ਪਤਾ ਨਹੀਂ ਲੱਗਦਾ। ਤਾਂ ਕਰਕੇ 400 ਕਿਲੋਮੀਟਰ ਕਹਿਣ ਨੂੰ ਲੱਗਦਾ ਮਨਾਲੀ ਆ, ਆਹ ਇੱਥੋਂ ਬੋਰਡ ਲੱਗਿਆ ਹੋਇਆ ਜੀ 414 ਕਿਲੋਮੀਟਰ, ਪਰ ਆਪਾਂ ਉੱਥੇ ਪਹੁੰਚਣਾ ਇੱਕ ਦਿਨ ਦੇ ਵਿੱਚ ਇੰਪੋਸੀਬਲ ਜਾ। ਠੀਕ ਹੈ, ਜਾਂ ਰਾਤ ਨੂੰ ਹੀ ਤੁਰ ਪਓ 12 ਵਜੇ, ਫਿਰ ਜਿਹੜੇ ਪਾਸ ਤੁਸੀਂ ਕ੍ਰਾਸ ਕਰਨੇ ਨੇ ਉੱਥੇ ਤੁਸੀਂ 7-8 ਵਜੇ ਤੱਕ, ਸਵੇਰੇ 10 ਵਜੇ ਤੱਕ, 11 ਵਜੇ ਤੱਕ ਪਹੁੰਚ ਜਾਓ, ਫਿਰ ਤਾਂ ਤੁਸੀਂ ਟੱਪ ਜਾਓਗੇ, ਨਹੀਂ ਥੋੜ੍ਹਾ ਜਿਹਾ ਮੁਸ਼ਕਲ ਆ। ਹੁਣ ਜਿਹੜੇ ਪਿੰਡ ਵਿੱਚ ਦੀ ਆਪਾਂ ਲੰਘ ਰਹੇ ਹਾਂ, ਇਹ ਹੈਗਾ ਜੀ ਪਿੰਡ ਦਾ ਨਾਮ ਸ਼ੇ, ਤੇ ਸ਼ੇ ਦੇ ਵਿੱਚ ਇੱਕ ਮੋਨਿਸਟਰੀ ਬਣੀ ਹੋਈ ਆ। ਵੈਸੇ ਤਾਂ ਮੋਨਿਸਟਰੀ ਹਰੇਕ ਪਿੰਡ ਦੇ ਵਿੱਚ ਹੁੰਦੀ ਆ, ਹਰੇਕ ਸ਼ਹਿਰ ਦੇ ਵਿੱਚ ਹੁੰਦੀ ਆ ਇੱਧਰਲੇ ਪਾਸੇ, ਸਪੀਤੀ ਆ ਚਾਹੇ Ladakh ਆ ਚਾਹੇ ਅਰੁਣਾਚਲ ਪ੍ਰਦੇਸ਼ ਆ, ਜਿਹੜਾ ਬਾਰਡਰ ਏਰੀਆ ਆ ਗਿਆ ਚਾਈਨਾ ਦੇ ਨਾਲ ਨਾਲ। ਪਰ ਮੋਨਿਸਟਰੀਆਂ ਫੇਮਸ ਉਹੀ ਹੁੰਦੀਆਂ ਨੇ ਜਿਹੜਾ ਦਾ ਕੋਈ ਨਾ ਕੋਈ ਇਤਿਹਾਸ ਜੁੜਿਆ ਹੁੰਦਾ ਜਾਂ ਫਿਰ ਪੁਰਾਣੀਆਂ ਹੁੰਦੀਆਂ ਨੇ। ਸ਼ੇ ਵਾਲੀ ਮੋਨਿਸਟਰੀ ਕਾਫੀ ਫੇਮਸ ਆ, ਤਾਂ ਫੇਮਸ ਆ ਵੀ ਇਹ ਥੋੜ੍ਹੀ ਜਿਹੀ ਪੁਰਾਣੀ ਆ, ਮਤਲਬ 500 ਸਾਲ ਦੇ ਨੇੜੇ ਤੇੜੇ ਇਹ ਪੁਰਾਣੀ ਆ। ਇੱਧਰਲੇ ਪਾਸਿਓਂ ਤਾਂਹ ਨੂੰ ਜਾਣਾ ਪੈਂਦਾ ਉਹ ਉੱਪਰ, ਠੀਕ ਆ। ਉੱਥੇ ਵੀ ਆਪਾਂ ਪਹਿਲਾਂ ਗਏ ਹੋਏ ਆ। ਜਿਵੇਂ ਮੋਨਿਸਟਰੀਆਂ ਹੁੰਦੀਆਂ ਨੇ ਸਾਰੀਆਂ ਉਵੇਂ ਹੀ ਆ, ਬਸ ਥੋੜ੍ਹਾ ਜਿਹਾ ਆਰਕੀਟੈਕਚਰ ਜਾਂ ਕੰਧਾਂ ਉਹ 500 ਸਾਲ ਪੁਰਾਣੀਆਂ ਇੱਥੇ ਸਾਂਭੀਆਂ ਹੁੰਦੀਆਂ ਨੇ ਉੱਪਰਲੇ ਪਾਸੇ ਆ। ਤੇ ਇੱਧਰਲੇ ਪਾਸੇ ਗੁਰੂ ਰਿੰਪੋਚੀ ਦੀ ਮੂਰਤੀ ਬਣ ਰਹੀ ਸੀ ਪਹਿਲਾਂ, ਹੁਣ ਬਣ ਕੇ ਤਿਆਰ ਹੋ ਗਈ ਆ। ਮਾੜਾ ਮੋਟਾ ਰੰਗ ਰੋਗਣਾ ਰਹਿ ਗਿਆ, ਉਹ ਪਲਸਤਰ ਕਰਤਾ ਇਹਨਾਂ ਨੇ। ਤੇ ਬਸ ਆਰਕੀਟੈਕਚਰ ਦਾ ਡਿਫਰੈਂਟ ਹੁੰਦਾ, ਬਾਕੀ ਤਾਂ ਜਿਵੇਂ ਦੇ ਅੰਦਰ ਮੂਰਤੀਆਂ ਹੁੰਦੀਆਂ ਨੇ, ਉਹਨਾਂ ਦਾ ਪ੍ਰੇਅਰ ਦਾ ਸਟਾਈਲ ਹੁੰਦਾ, ਸਾਰਾ ਕੁਝ ਉਹ ਸੇਮ ਹੀ ਹੁੰਦਾ ਹਰੇਕ ਮੋਨਿਸਟਰੀ ਦੇ ਵਿੱਚ। ਤੇ ਇਹ ਤੋਂ ਬਾਅਦ ਆਊਗਾ ਥਿਕਸੇ। ਯਾਰ ਇਕੱਠ ਹੀ ਬਹੁਤ ਆ ਯਾਰ, ਕਿਹੜੇ ਵੇਲੇ ਦਾ ਤੁਰਿਆ ਹੋਇਆ ਮੈਂ। ਮੈਨੂੰ ਐ ਸੀ ਗਾਹਾਂ ਜਾ ਕੇ ਸੜਕ ਸਾਫ਼ ਆ ਜੂਗੀ, ਬਈ ਕਿਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਆ, ਬਹੁਤ ਦੁਨੀਆ ਤੁਰੀ ਹੋਈ ਇੱਧਰ ਨੂੰ। ਆਹ ਸੀ ਸਾਹਮਣੇ ਉੱਪਰ ਲੋਕ ਚੜ੍ਹ ਚੜ੍ਹ ਕੇ ਜਾਂਦੇ ਨੇ, ਸਾਰੀ ਮਿੱਟੀ ਪਈ ਆ, ਮੱਡ ਆ, ਉਹ ਮੱਡ ਦੀ ਮੋਨਿਸਟਰੀ ਬਣੀ ਹੋਈ ਆ। ਤੇ ਸ਼ੇ ਪੈਲਸ ਵੀ ਆ। ਸ਼ੇ ਪੈਲਸ ਇੱਕ ਤਰ੍ਹਾਂ ਦਾ ਰਾਜਿਆਂ ਦਾ ਪੈਲਸ ਆ, ਇੱਥੋਂ ਦੇ ਰਾਜੇ ਜਿਹੜੇ ਰੂਲ ਕਰਦੇ ਸੀ ਉਹਨਾਂ ਦਾ ਘਰ ਸੀ ਉਹ ਸ਼ੇ ਪੈਲਸ। ਤੇ ਸ਼ੇ ਪੈਲਸ ਦਾ ਕੁਛ ਕੁ ਹਿੱਸਾ ਦੇਖਣ ਵਾਲਾ ਤੇ ਕੁਛ ਕੁ ਹਿੱਸਾ ਉਹਨਾਂ ਨੇ ਬੰਦ ਕੀਤਾ ਹੋਇਆ, ਜਿਵੇਂ ਕਿ Leh ਪੈਲਸ ਦੇ ਵਿੱਚ ਆ। ਗੋਲ ਗੱਪਿਆਂ ਨੂੰ ਗੇੜਾ ਦੇਣ ਲੱਗ ਰਹੀਆਂ ਨੇ ਬੀਬੀਆਂ।
ਜਿਹੜੀ ਤੁਸੀਂ ਆਹ ਮੋਨਿਸਟਰੀ ਦੇਖ ਰਹੇ ਹੋ ਟੌਪ ਤੇ, ਇਹਦੇ ਨਾਲ ਨਾਲ ਥੱਲੇ ਵਾਲੇ ਪਾਸੇ ਪੌੜੀਆਂ ਵੀ ਜਾ ਰਹੀਆਂ ਨੇ। ਇਸ ਮੋਨਿਸਟਰੀ ਦਾ ਨਾਮ ਹੈਗਾ ਜੀ ਥਿਕਸੇ ਮੋਨਿਸਟਰੀ। ਸ਼ੇ ਨਾਲੋਂ ਇਹ ਜ਼ਿਆਦਾ ਫੇਮਸ ਆ ਤੇ ਇਹ ਸ਼ੇ ਮੋਨਿਸਟਰੀ ਨਾਲੋਂ ਥੋੜ੍ਹੀ ਜਿਹੀ ਪੁਰਾਣੀ ਵੀ ਆ। ਉਹ ਟੌਪ ਤੇ ਆ। ਤੇ ਜਿਹੜੀਆਂ ਆਹ ਬਨੇਰੇ ਜਿਹੇ ਬਣੇ ਹੋਏ ਨੇ, ਇੱਥੇ ਪੌੜੀਆਂ ਬਣੀਆਂ ਹੋਈਆਂ ਨੇ ਤੇ ਪੌੜੀਆਂ ਉੱਤੇ ਸਾਰੇ ਮਾਣੇ ਲੱਗੇ ਹੋਏ ਨੇ, ਸੱਜੇ ਹੱਥ ਨਾਲ ਘੁਮਾਉਣ ਵਾਲੇ, ਕਲੌਕਵਾਈਜ਼ ਘੁਮਾਉਣਾ ਪੈਂਦਾ, ਫਿਰ ਇਹਨਾਂ ਨੂੰ ਸ਼ੁਭ ਮੰਨਿਆ ਜਾਂਦਾ। ਆ ਇੱਥੋਂ ਚੜ੍ਹਦੀਆਂ ਨੇ ਪੌੜੀਆਂ, ਇਹ ਉਹ ਸੀ ਮਗਰ ਲੰਘ ਗਿਆ। ਤੇ ਇੱਥੋਂ ਪੌੜੀਆਂ ਚੜ੍ਹਦੀਆਂ ਨੇ। ਜੇ ਤੁਸੀਂ ਵੈਸੇ ਧੁਰ ਤੱਕ ਮੋਟਰਸਾਈਕਲ ਲੈ ਕੇ ਜਾਣਾ ਤਾਂ ਅੱਗੇ ਜਾ ਕੇ ਇੱਕ ਮੇਨ ਗੇਟ ਆ, ਉਹ ਤੋਂ ਤੁਸੀਂ ਅੰਦਰ ਨੂੰ ਜਾਓਗੇ ਤਾਂ ਧੁਰ ਤੱਕ ਮੋਟਰਸਾਈਕਲ ਗੱਡੀਆਂ ਲਿਜਾ ਸਕਦੇ ਹੋ। ਬਾਕੀ ਇੱਥੇ ਵੀ ਪੈਟਰੋਲ ਪੰਪ ਹੈਗਾ ਭਾਈ ਲੇਹ, ਜੇ ਤੁਸੀਂ ਟਾਈਮ ਨਹੀਂ ਖਰਾਬ ਕਰਨਾ ਚਾਹੁੰਦੇ ਇੱਥੇ ਤੇਲ ਭਰਾ ਸਕਦੇ ਹੋ, ਇੱਥੇ ਤੇਲ ਖਤਮ ਖੁਤਮ ਨਹੀਂ ਹੁੰਦਾ। ਉਹ ਟਾਂਡੀ ਤੇ ਕਲੌਂਗ ਦਾ ਥੋੜ੍ਹਾ ਜਿਹਾ ਮਸਲਾ ਹੋਰ ਆ, ਉਹ ਆਖਰੀ ਪੈਟਰੋਲ ਪੰਪ ਨੇ ਤੇ ਦੁਨੀਆ ਉੱਥੋਂ ਵੱਡੇ ਲੈਵਲ 'ਤੇ ਤੇਲ ਭਰਾ ਕੇ ਜਾਂਦੀ ਆ। ਤੇ ਇੱਧਰਲੇ ਪਾਸੇ ਸਾਰੇ ਰਾਈਡਰ ਆ ਰਹੇ ਨੇ ਤੇ ਇਹ ਥਿਕਸੇ ਮੋਨਿਸਟਰੀ ਹੀ ਦੇਖ ਕੇ ਆਏ ਨੇ। ਆਹ ਸੀ ਇੱਧਰ ਪੈਟਰੋਲ ਪੰਪ ਤੇ ਆਹ ਜਾਂਦਾ ਜੀ ਅੰਦਰ ਨੂੰ ਗੇਟ। ਉਹ ਵੈਸੇ Ladakh ਦੇ ਲੋਕਾਂ ਨੇ ਕਮਾਲ ਕਰਤੀ, ਰਾਹ ਦੇਖ ਕੇ ਦੱਸੋ ਵੀ ਲੱਗਦੇ ਆ ਆਪਾਂ ਕਿਸੇ ਬੰਜਰ ਜ਼ਮੀਨ ਦੇ ਵਿੱਚ ਫਿਰਦੇ ਆ, ਹਨਾ? ਇੰਨਾ ਦਰਖਤ ਇਹਨਾਂ ਨੇ ਲਾਤਾ ਨਾ, Leh ਸ਼ਹਿਰ ਦੇ ਨੇੜੇ ਤੇੜੇ 40-50 ਕਿਲੋਮੀਟਰ ਦੇ ਵਿੱਚ ਵਿੱਚ ਇਹਨਾਂ ਨੇ ਦਰਖਤ ਹੀ ਦਰਖਤ ਲਾ ਰੱਖਿਆ। ਤੇ ਉਹ ਵੀ ਕੋਈ ਐਵੇਂ ਨਹੀਂ ਵੀ ਮਾੜੀਆਂ ਮੋਟੀਆਂ ਬੂਟੀਆਂ ਜਿਹੀਆਂ ਲਾ ਰੱਖੀਆਂ ਨੇ, ਟਾਈਮ ਜੱਟ ਪਾ ਰੱਖਿਆ, ਕੋਈ ਵੱਡੇ ਵੱਡੇ ਦਰਖਤ ਕਰ ਰੱਖੇ ਇਹਨਾਂ ਨੇ ਪਾਣੀ ਦੇ ਦੇ ਕੇ, ਕੋਈ ਮੁਰਝਾਏ ਨਹੀਂ ਹੋਏ, ਸਾਰਿਆਂ ਦੇ ਹਰੇ ਹਰੇ ਪੱਤੇ ਨੇ, ਨਾਲੇ ਇੱਥੇ ਕੋਈ ਮੀਂਹ ਨਹੀਂ ਪੈਂਦਾ। ਉਹੀ ਗੱਲ ਆ ਬਈ ਕਰਨ ਵਾਲੇ ਬੰਦੇ ਚਾਹੀਦੇ ਨੇ। ਹੁਣ ਇਹਨਾਂ ਨੂੰ ਪਤਾ ਵੀ ਇੱਥੇ ਪਾਣੀ ਦੀ ਪ੍ਰੋਬਲਮ Leh ਦੇ ਵਿੱਚ ਬਹੁਤ ਆ, ਹਨਾ? ਬੰਜਰ ਜ਼ਮੀਨ ਆ ਇਹ, ਨਾ ਕੋਈ ਬਾਹਲੀ ਖੇਤੀ ਹੁੰਦੀ ਆ ਤੇ ਆਕਸੀਜਨ ਦੀ ਵੀ ਘਾਟ ਆ, ਤਾਂ ਦਰਖਤ ਜਿਹੜਾ ਹੈਗਾ ਸਾਰਾ ਐਨਵਾਇਰਮੈਂਟ ਬਚਾ ਕੇ ਰੱਖੂਗਾ। ਜਿੰਨੀ ਇਹਨਾਂ ਦੀ ਆਬਾਦੀ ਆ, ਮੈਂ ਕਹਿੰਦਾ ਉਦੋਂ 4 ਗੁਣਾ ਇਹ ਦਰਖਤ ਲਾਈ ਬੈਠੇ ਹੋਣਗੇ। ਪਰ ਹੁਣ Ladakh ਹੈ ਬਾਹਲਾ ਖੁੱਲ੍ਹਾ, ਇੱਥੇ ਏਰੀਏ ਦੇ ਵਿੱਚ ਕਿਲੋਮੀਟਰ ਸਕੁਏਅਰ ਦੇ ਵਿੱਚ ਲੋਕ ਬਹੁਤ ਘੱਟ ਰਹਿੰਦੇ ਨੇ, ਪਰ ਫਿਰ ਵੀ ਆਪਦੇ ਹਿਸਾਬ ਨਾਲ ਇਹਨਾਂ ਨੇ ਜਿਵੇਂ ਹੁਣ ਇੱਥੇ ਸਾਰੇ ਦੋ ਘਰ ਨੇ, ਪਿੱਛੇ ਤੱਕ ਦੇਖੋ ਦਰਖਤ ਕਿੰਨੇ ਲਾ ਰੱਖੇ ਨੇ, ਹਨਾ? ਜਿੱਥੇ ਜਿਵੇਂ ਹੁਣ ਆਹ ਘਰ ਆ, ਇਹ ਘਰ ਦੇ ਵਿੱਚ ਵੀ ਦਰਖਤ ਲੱਗੇ ਹੋਏ ਨੇ 3-4। ਕਾਰੂ ਇੱਥੋਂ ਹੈਗਾ ਜੀ 10 ਕਿਲੋਮੀਟਰ ਦੇ ਨੇੜੇ ਤੇੜੇ। ਪਹਿਲਾਂ ਆਪਾਂ ਕਾਰੂ ਪਹੁੰਚਦੇ ਹਾਂ, ਕਾਰੂ ਤੋਂ ਸਿੱਧੀ ਸੜਕ ਜਾਊਗੀ ਮਨਾਲੀ ਨੂੰ, ਆਪਾਂ ਮੁੜ ਜਾਣਾ ਖੱਬੇ ਪਾਸੇ ਨੂੰ। ਆਪਾਂ ਪਹੁੰਚ ਗਏ ਹਾਂ ਜੀ ਪਿੰਡ ਕਾਰੂ। ਕਾਰੂ ਤੋਂ ਸਿੱਧੀ ਸੜਕ ਜਾ ਰਹੀ ਆ ਮਨਾਲੀ ਨੂੰ ਤੇ ਆਪਾਂ ਅੱਗੇ ਜਾ ਕੇ ਕਾਰੂ ਕੈਂਪ ਇਹ ਕੀ ਚੀਜ਼ ਆ ਯਾਰ?
ਪੈਂਗੋਂਗ ਲੇਕ ਦਾ ਉਹ ਲੱਗਿਆ ਹੋਇਆ ਬੋਰਡ ਸਾਹਮਣੇ, ਆਪਾਂ ਇੱਧਰ ਨੂੰ ਚੱਲਦੇ ਹਾਂ। ਸਰ ਪੈਂਗੋਂਗ, ਪੈਂਗੋਂਗ ਲੇਕ। ਅੱਛਾ ਬਾਈ ਕਹਿੰਦਾ ਮੈਂ ਤਾਂ ਆਪ ਯਾਰ ਮੈਨੂੰ ਨਹੀਂ ਪਤਾ, ਕਹਿੰਦਾ ਮੂੰਹ ਬੜਾ ਅੱਗੇ ਤੋਂ ਤਾਂ ਲੋਕਲ ਲੱਗਦਾ ਸੀ। ਸਰ ਪੈਂਗੋਂਗ, ਪੈਂਗੋਂਗ, ਸ਼ੁਕਰੀਆ ਜੀ। ਪੈਂਗੋਂਗ ਨੂੰ ਜਾ ਰਹੀ ਹੈ ਸੜਕ, ਥੱਲੇ ਵਾਲੀ ਸੜਕ ਜਾ ਰਹੀ ਸੀ ਮਨਾਲੀ ਨੂੰ। ਹੁਣ ਤਾਂ ਪੈਂਗੋਂਗ ਦੇ ਵਿੱਚ ਵੀ ਨੈਟਵਰਕ ਆ ਗਿਆ। ਅੱਗੇ ਲੋਕ ਪਤਾ ਪੈਂਗੋਂਗ ਜਾਂਦੇ ਸੀ ਤੇ ਸਾਰੀ ਰਾਤ ਲਾ ਕੇ ਉਹਨੂੰ ਕ੍ਰਾਸ ਕਰ ਦਿੰਦੇ ਸੀ, ਕਿਉਂਕਿ ਐਂਟਰੀ ਉਂਟਰੀ ਤਾਂ ਨਹੀਂ ਕਰਾਉਣੀ ਕੋਈ ਉੱਥੇ, ਕਿਉਂਕਿ ਉੱਥੇ ਨੈਟਵਰਕ ਨਹੀਂ ਹੁੰਦਾ ਸੀ। ਉੱਪਰ ਬੋਰਡ ਲੱਗਿਆ ਆ ਗਿਆ ਜੀ ਪੈਂਗੋਂਗ, 103 ਕਿਲੋਮੀਟਰ ਸਿੱਧਾ ਹੀ ਆ। ਦੌਲਤ ਬੇਗ ਤੇ ਚਾਂਗਲਾ ਸਿੱਧੀਆਂ ਜਾਂਦੀਆਂ ਨੇ ਸੜਕਾਂ ਤੇ, ਲੋਕ ਸਾਰੇ ਹੀ ਸਿੱਧੇ ਜਾਂਦੇ ਨੇ। ਆਪਾਂ ਨਹੀਂ ਸਿੱਧਾ ਜਾਣਾ, ਆਪਾਂ ਜਾਵਾਂਗੇ ਪੁੱਠੇ ਪਾਸੇ ਨੂੰ। ਤੇ ਇੱਧਰਲੇ ਪਾਸੇ ਹੈਗਾ ਜੀ ਵਾਰੀਲਾ ਟੌਪ, ਜਿਹੜਾ ਕਿ ਕਿਸੇ ਨੇ ਕਰਨਾ ਦਾ ਕੀ ਆ, ਸੁਣਿਆ ਬਹੁਤ ਘੱਟ ਲੋਕਾਂ ਨੇ ਆ। ਤੇ ਆਪਾਂ ਵਾਰੀਲਾ ਟੌਪ ਕਰਨਾ ਅੱਜ, ਅੱਜ ਨਹੀਂ ਮਤਲਬ ਵਰੀਲਾ ਟੌਪ ਕਰਨਾ, ਤੇ ਅੱਜ ਆਪਾਂ ਜਾ ਕੇ ਉਹਦੀ ਜੜ ਦੇ ਵਿੱਚ ਬਹਿ ਜਾਂਗੇ। ਤੇ ਬਹੁਤ ਦਿਨ ਹੋ ਗਏ ਯਾਰ ਅੱਜ ਕੈਂਪਿੰਗ ਨਹੀਂ ਕੀਤੀ ਆਪਾਂ। ਅੱਜ ਕੈਂਪਿੰਗ ਵਾਲਾ ਹਿਸਾਬ ਕਿਤਾਬ ਦੇਖੀਏ, ਰੋਟੀ ਪਾਣੀ ਬਾਹਰ ਖਾ ਲਾਂਗੇ। ਇਸ ਟਾਈਮ ਆਪਾਂ ਜਿਹੜੀ ਜਗ੍ਹਾ ਦੇ ਉੱਤੇ ਖੜੇ ਆ ਜੀ, ਇਹਦਾ ਨਾਮ ਹੈਗਾ ਸਕਤੀ। ਇੱਧਰਲੇ ਪਾਸੇ ਤੁਸੀਂ ਇੱਕ ਵਾਈ ਜੰਕਸ਼ਨ ਦੇਖ ਰਹੇ ਹੋ, ਸਿੱਧੀ ਸੜਕ ਜਾ ਰਹੀ ਹੈ ਪੈਂਗੋਂਗ ਨੂੰ ਤੇ ਖੱਬੇ ਪਾਸੇ ਸੜਕ ਜਾ ਰਹੀ ਹੈ ਜੀ ਵਾਰੀਲਾ ਨੂੰ। ਉਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜਿਹੜੀ ਥਾਂ ਦੇ ਉੱਤੇ ਮੈਂ ਖੜਾ ਹੁਣ, ਇੱਥੇ ਇਸ ਟਾਈਮ ਬਹੁਤ ਜ਼ਿਆਦਾ ਠੰਡ ਆ। ਤੇ ਪਹਿਲਾਂ ਮੈਂ ਤਾਂਹ ਨੂੰ ਚਲਾ ਗਿਆ ਸੀ, ਮੈਂ ਅੱਜ ਕੈਂਪਿੰਗ ਕਰਨੀ ਸੀ ਕਿਉਂਕਿ ਅੱਜ ਮੈਂ ਸੋਲੋ ਆ। ਪਹਿਲਾਂ ਮੈਂ ਮੁੰਡੇ ਨਾਲ ਘੁੰਮਦਾ ਰਿਹਾ, ਸਪੀਤੀ ਦੇ ਵਿੱਚ ਵੀ ਆਪਣੇ ਨਾਲ ਬਾਈ ਸੀ, ਤੇ ਮੈਂ ਕੈਂਪਿੰਗ ਨਹੀਂ ਕੀਤੀ, ਬਹੁਤ ਦਿਨ ਹੋ ਗਏ। ਸਮਾਨ ਮੇਰੇ ਕੋਲ ਸਾਰਾ ਹਨਾ, ਫਿਰ ਐਵੇਂ ਭਾਰ ਚੱਕਣ ਦਾ ਕੀ ਫਾਇਦਾ ਜੇ ਕੈਂਪਿੰਗ ਕਰਨੀ ਨਹੀਂ ਹੈਗੀ। ਅੱਜ ਮੇਰੀ ਸਲਾਹ ਸੀ ਕੈਂਪਿੰਗ ਕਰਨ ਦੀ, ਤੇ ਪਹਿਲਾਂ ਮੈਂ ਚਲਾ ਗਿਆ ਵਰੀਲਾ ਵਾਲੇ ਪਾਸੇ ਨੂੰ, ਇੱਧਰਲੇ ਪਾਸਿਓਂ ਤਾਂਹ ਨੂੰ। ਐਲਟੀਟਿਊਡ ਵੱਧਦਾ ਗਿਆ, ਠੰਡ ਵੱਧਦੀ ਗਈ, ਤੇ ਰਾਤ ਨੂੰ ਫਿਰ ਕੁੱਕੜ ਬਣਨ ਵਾਲਾ ਮਾਹੌਲ ਹੋ ਜਾਣਾ ਸੀ। ਮੈਂ ਥੱਲੇ ਉਤਰਿਆ 3-4 ਕਿਲੋਮੀਟਰ। ਹੁਣ ਆਹ ਥਾਂ ਦੇ ਉੱਤੇ ਵੀ ਜੇ ਮੈਂ ਟੈਂਪਰੇਚਰ ਦੀ ਗੱਲ ਕਰਾਂ ਤਾਂ ਠੰਡ ਤਾਂ ਪੂਰੀ ਆ। ਇੱਕ ਮਿੰਟ, ਓਏ ਹੋਏ, ਪਿੰਡ ਦਾ ਨਿਕਲਿਆ ਆ। ਪਿੰਡ ਦਾ ਟੈਂਪਰੇਚਰ ਹੈਗਾ 36 ਡਿਗਰੀ। ਹਾਂ, ਹਵਾ ਚੱਲ ਰਹੀ ਆ ਤੇ 12 ਡਿਗਰੀ ਟੈਂਪਰੇਚਰ ਆ। ਰਾਤ ਨੂੰ 5-5 ਡਿਗਰੀ ਦੇ ਨੇੜੇ ਤੇੜੇ ਚਲਿਆ ਜਾਊਗਾ। -10 ਵਾਲਾ ਆਪਣੇ ਕੋਲ ਸਲੀਪਿੰਗ ਬੈਗ ਹੈਗਾ, ਰਾਤ ਵਧੀਆ ਲੰਘ ਜੂਗੀ। Leh ਸ਼ਹਿਰ ਦੇ ਵਿੱਚ ਜਿਹੜੀਆਂ ਚੀਜ਼ਾਂ ਸੀ ਦੇਖਣ ਵਾਲੀਆਂ, ਉਹਦੇ ਵਿੱਚੋਂ ਇੱਕ ਹੈਗਾ ਜੀ Leh ਪੈਲਸ। 9 ਮੰਜ਼ਲੀ ਉਹ Leh ਪੈਲਸ ਬਣਿਆ ਹੋਇਆ, ਮੱਡ ਦਾ ਬਣਿਆ ਹੋਇਆ ਤੇ ਥੋੜ੍ਹੀਆਂ ਬਹੁਤ ਨਿਸ਼ਾਨੀਆਂ ਪਈਆਂ ਨੇ। 50 ਕੁ ਰੁਪਏ ਦੀ ਟਿਕਟ ਲੱਗਦੀ ਆ ਤੇ ਉਹ ਵੀ ਚੀਜ਼ ਦੇਖਣ ਵਾਲੀ ਆ, ਪਰ ਅਸੀਂ ਪਹਿਲਾਂ ਉਹ ਦੇਖੀ ਹੋਈ ਆ। ਉਸ ਤੋਂ ਬਾਅਦ ਹੈਗਾ ਜੀ ਗੁਰਦੁਆਰਾ ਦਾਤਨ ਸਾਹਿਬ। ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਉੱਥੇ ਆਏ ਸੀ। ਉਸ ਤੋਂ ਬਾਅਦ ਉੱਥੇ ਗੁਰਦੁਆਰਾ ਹੈਗਾ ਜੀ ਪੱਥਰ ਸਾਹਿਬ, ਉਹ Leh ਤੋਂ ਥੋੜ੍ਹਾ ਜਿਹਾ ਦੂਰ ਜਾ ਕੇ ਆ, ਮੈਗਨੈਟਿਕ ਹਿੱਲ ਵਾਲੇ ਪਾਸੇ ਨੂੰ। ਤੇ ਗੁਰਦੁਆਰਾ ਪੱਥਰ ਸਾਹਿਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਪਤਾ ਹੋਣਾ, ਪਹਿਲਾਂ ਵੀ ਆਪਾਂ ਵੀਡੀਓਜ਼ ਪਾਈ ਆ, ਉਹਦੀ ਵੀਡੀਓਜ਼ ਪਾਈਆਂ ਹੋਈਆਂ ਨੇ ਤੇ ਹੋਰ ਲੋਕਾਂ ਨੇ ਵੀ ਬਹੁਤ ਨੇ ਇਤਿਹਾਸ ਦੱਸਿਆ ਤੇ ਵੀਡੀਓ ਪਾਈਆਂ ਹੋਈਆਂ ਨੇ। ਮੈਂ ਤਾਂ ਨਹੀਂ ਇਸ ਵਾਰ ਉਹਦੇ ਦਰਸ਼ਨ ਕਰਵਾਏ ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ Ladakh ਦੇ ਵਿੱਚ ਨਵੀਆਂ ਚੀਜ਼ਾਂ ਘੁੰਮਾਂਗੇ ਤੇ ਨਵੀਆਂ ਹੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਤਾਂ ਕਰਕੇ ਫਿਰ Leh ਦੇ ਵਿੱਚ ਮੈਂ ਉਹ ਚੀਜ਼ਾਂ ਦੇ ਤੁਹਾਨੂੰ ਦਰਸ਼ਨ ਨਹੀਂ ਕਰਵਾਏ ਗੁਰਦੁਆਰਾ ਦਾਤਨ ਸਾਹਿਬ ਦੇ। ਮੈਂ ਆਪ ਸ਼ਾਮ ਨੂੰ ਗਿਆ Leh ਵਾਲੀ ਮਾਰਕੀਟ ਘੁੰਮਣ, ਉਦੋਂ ਮੈਂ ਗੁਰਦੁਆਰਾ ਦਾਤਨ ਸਾਹਿਬ ਦੇ ਦਰਸ਼ਨ ਕਰਕੇ ਆਇਆ, ਪਰ ਮੈਂ ਗੁਰਦੁਆਰਾ ਪੱਥਰ ਸਾਹਿਬ ਨਹੀਂ ਗਿਆ ਕਿਉਂਕਿ ਆਪਾਂ ਇਸ ਵਾਰ Leh ਥੋੜ੍ਹਾ ਜਿਹਾ ਨਵੇਂ ਤਰੀਕੇ ਨਾਲ ਘੁੰਮਾਂਗੇ ਤੇ ਜਿਹੜੀਆਂ ਚੀਜ਼ਾਂ ਜਾਂ ਜਿਹੜੇ ਪਾਸ ਇਸ ਵਾਰ ਆਪਾਂ ਕ੍ਰਾਸ ਕਰਾਂਗੇ ਸ਼ਾਇਦ ਹੀ ਕਿਸੇ ਬਾਈਕਰ ਨੇ ਪਹਿਲਾਂ ਉਹ ਕੀਤੇ ਹੋਣ। ਤੇ ਮੈਂ ਸਰਚ ਵੀ ਕਰੂੰਗਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੀਤਾ ਹੋਵੇ ਤੇ ਥੋੜ੍ਹਾ ਜਿਹਾ ਡਿਫੀਕਲਟ ਵੀ ਹੋ ਸਕਦਾ। ਰੱਬ ਸੁੱਖ ਰੱਖੇ, ਰੱਬ ਮਿਹਰ ਕਰੇ ਤੇ ਹਿੰਮਤ ਬਖਸ਼ੇ ਉਹੋ ਜਿਹੇ ਪਾਸ ਕਰਨ ਦੀ, ਕਿਉਂਕਿ ਠੰਡ ਰਹੇ ਰੱਬ ਦਾ ਨਾਂ ਹੋਊਗੀ ਉੱਥੇ ਤੇ ਕੋਈ ਬਲੈਕ ਆਈਸ ਵੀ ਹੋ ਸਕਦੀ ਆ। ਤੇ ਹੁਣ ਮੈਂ ਸੋਲੋ ਆ ਗਿਆ ਦੁਬਾਰੇ ਤਾਂ ਐਡਵੈਂਚਰ ਦਾ ਮਾਹੌਲ ਦੁਬਾਰੇ ਬਣੂਗਾ ਹੁਣ, ਠੀਕ ਆ। ਇਕੱਠ 'ਚ ਘੁੰਮ ਕੇ ਫਿਰ ਉਹ ਗੱਲ ਜੀ ਬਣਦੀ ਨਹੀਂ, ਹੁਣ ਐਡਵੈਂਚਰ ਵਾਲਾ ਕਰਨ ਦਾ ਮਾਹੌਲ ਬਣ ਰਿਹਾ ਤੇ ਹੁਣ ਮੈਂ ਪੂਰਾ ਪਲਾਨ ਤਿਆਰ ਕਰ ਰਿਹਾ ਵੀ ਕਿਹੜੇ ਤਰੀਕੇ ਨਾਲ ਆਪਾਂ ਘੁੰਮਣਾ, ਠੀਕ ਆ। ਅੱਜ ਦਾ ਬਸ ਤੜਕੇ ਬੁਲਟ ਦੇ ਕੰਮ ਕਰਕੇ ਆਪਣਾ ਸਾਰਾ ਦਿਨ ਉੱਧਰ ਖਰਾਬ ਹੋ ਗਿਆ। ਵੈਸੇ ਵੀ ਆਪਾਂ ਵਰੀਲਾ ਪਾਸ ਕ੍ਰਾਸ ਕਰ ਨਹੀਂ ਸਕਦੇ ਸੀ ਸ਼ਾਮ ਨੂੰ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਨਵੇਂ ਪਾਸ, ਨਵੀਆਂ ਥਾਵਾਂ, ਨਵੀਆਂ ਚੀਜ਼ਾਂ। ਪੈਂਗੋਂਗ ਆ, ਪੈਂਗੋਂਗ ਵੀ ਆਪਾਂ ਬਾਅਦ ਚੋਂ ਜਾਵਾਂਗੇ, ਪਰ ਉਦੋਂ ਪਹਿਲਾਂ ਵੀ ਆਪਾਂ ਆਪਦੇ ਰਿਕਾਰਡ ਆਪ ਹੀ ਤੋੜਾਂਗੇ ਜਿਹੜੇ ਹੁਣ ਤੱਕ ਬਣਾ ਰੱਖੇ ਨੇ ਮੋਟਰਸਾਈਕਲ ਦੇ ਉੱਤੇ ਜਾ ਜਾ ਕੇ ਹਾਈਐਸਟ ਪਾਸਾਂ ਦੇ ਉੱਤੇ, ਠੀਕ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਾਂਗੇ। ਫਿਲਹਾਲ ਇਹ ਢਾਬੇ ਦੇ ਉੱਤੇ ਮੈਂ ਕੁਛ ਖਾ ਪੀ ਕੇ ਹਟਿਆ ਤੇ ਬਾਈ ਨੂੰ ਪੁੱਛਿਆ, ਮੈਂ ਕਿਹਾ ਟੈਂਟ ਲਾਉਣਾ, ਬਾਈ ਕਹਿੰਦਾ ਪਿਛਲੇ ਪਾਸੇ ਟੈਂਟ ਲਾ ਲਓ, ਦੁਕਾਨਾਂ ਇੱਥੇ ਬੰਦ ਨੇ। ਤੇ ਇੱਥੇ ਆਪਾਂ ਟੈਂਟ ਲਾ ਲਾਂਗੇ ਰਾਤ ਨੂੰ, ਪ੍ਰਸ਼ਾਦਾ ਪਾਣੀ ਬਾਈ ਕੋਲ ਛਕ ਲਾਂਗੇ। ਤੜਕੇ ਆਰਾਮ ਨਾਲ ਉੱਠ ਕੇ ਫਿਰ ਆਪਾਂ ਚੜਾਂਗੇ ਪਾਸ 'ਤੇ। Ladakh ਦੇ ਵਿੱਚ ਜੀ ਜਾਨਵਰਾਂ ਜੂਨਵਰਾਂ ਦਾ ਕੋਈ ਡਰ ਨਹੀਂ ਹੈਗਾ ਕਿਉਂਕਿ ਇੱਥੇ ਜਾਨਵਰ ਹੈ ਹੀ ਨਹੀਂ। ਇੱਥੇ ਸਿਰਫ ਤੁਹਾਨੂੰ ਰੈੱਡ ਫੌਕਸ ਮਿਲੂਗੀ ਜਾਂ ਵੱਡੇ ਵੱਡੇ ਚੂਹੇ ਜਿਹੇ ਹੁੰਦੇ ਨੇ ਉਹ ਮਿਲਣਗੇ, ਜਾਂ ਫਿਰ ਉਹ ਬੱਕਰੀਆਂ ਬੋਕ ਜਿਹੇ ਨੇ ਹੋਰ ਹੀ ਗੋਲ ਜਿਹੇ ਸਿੰਗਾਂ ਵਾਲੇ ਜਾਂ ਉਹ ਨੇ। ਕਿਉਂਕਿ ਜਦੋਂ ਅਸੀਂ ਰਾਤ ਨੂੰ ਇੱਕ ਵਾਰੀ 11, 11:30 ਵਜੇ Leh ਪਹੁੰਚੇ ਆ ਨਾ, ਤਾਂ ਉਦੋਂ ਰਾਹ ਦੇ ਵਿੱਚ ਮੈਨੂੰ ਦੋ ਲੋਮੜੀਆਂ ਦੇਖਣ ਨੂੰ ਮਿਲੀਆਂ ਨੇ। ਰੈੱਡ ਫੌਕਸ ਕਹਿਣ ਨੂੰ ਆ ਜਾਂਦਾ, ਪਰ ਉਦੋਂ ਜਿਵੇਂ ਕਿਸੇ ਚੀਜ਼ ਨੂੰ ਜਰ ਲੱਗੀ ਹੁੰਦੀ ਹੈ ਨਾ, ਇਹੋ ਜਿਹਾ ਰੰਗ ਸੀ ਉਹਦਾ ਰੈੱਡ ਫੌਕਸ ਦਾ। ਤੇ ਰਾਹ ਦੇ ਵਿੱਚ ਉਹਨੇ ਕ੍ਰਾਸ ਕੀਤੀਆਂ ਨੇ, ਮੈਂ ਵੀਡੀਓਜ਼ ਵਗੈਰਾ ਨਹੀਂ ਬਣਾਈਆਂ ਕਿਉਂਕਿ ਮੁੰਡਿਆਂ ਨਾਲ ਹੁੰਦਾ ਨਾ, ਫਿਰ ਆਪਾਂ ਨੂੰ ਉਹਨਾਂ ਦੇ ਅਕੋਰਡਿੰਗ ਵੀ ਚੱਲਣਾ ਪੈਂਦਾ ਹੁੰਦਾ। ਤੇ ਅੱਜ ਉਹ ਚਲੇ ਗਏ ਗਾਂਹ ਨੂੰ, ਕਿਉਂਕਿ ਉਹਨਾਂ ਨੇ 4-5 ਦਿਨਾਂ ਦੇ ਵਿੱਚ ਵਿੱਚ ਲੇਹ ਕਰਨ ਤੋਂ ਬਾਅਦ ਅੱਗੇ ਚਲੇ ਜਾਣਾ। ਪਰ ਆਪਾਂ ਜਿਹੜੀਆਂ ਥਾਵਾਂ ਕਰਨੀਆਂ ਨੇ ਉਹ 4-5 ਦਿਨਾਂ 'ਚ ਨਹੀਂ ਹੋ ਸਕਦੀ, ਉਹਨਾਂ ਵਾਸਤੇ ਅਲੱਗ ਤੋਂ ਟਾਈਮ ਦਿਨ ਕੱਢਣਾ ਪਊਗਾ। ਫਿਲਹਾਲ ਇੱਧਰਲੇ ਪਾਸੇ ਨੂੰ ਆਪਾਂ ਜਾਣਾ, ਤੜਕੇ ਬਹੁਤ ਸੋਹਣਾ ਮਾਹੌਲ ਹੋਊਗਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਤੇ ਬਾਕੀ ਤੁਸੀਂ ਇਹ ਨਾ ਸੋਚਿਓ ਗੁਰਦੁਆਰਾ ਪੱਥਰ ਸਾਹਿਬ ਦੇ ਦਰਸ਼ਨ ਨਹੀਂ ਕਰਵਾਏ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਅਸੀਂ ਟਰੈਵਲਰ ਆ ਜੀ, ਸਾਡਾ ਕੰਮ ਹੁੰਦਾ ਤੁਹਾਨੂੰ ਨਿੱਤ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰੀਏ, ਹਨਾ। ਤੇ ਤਾਂ ਕਰਕੇ ਵੈਸੇ ਗੁਰਦੁਆਰਾ ਸਾਹਿਬ ਮੈਂ ਦਾਤਨ ਸਾਹਿਬ ਜਾ ਆਇਆ ਸੀ, ਠੀਕ ਹੈ ਜੀ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।